ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ, ਸਰਟੀਫਿਕੇਟ ਵਾਲਿਆਂ ਨੂੰ ਵੀ ਜੈ ਮਸੀਹ ਦੀ ਤੇ ਬਗੈਰ ਸਰਟੀਫਿਕੇਟ ਵਾਲਿਆਂ ਨੂੰ ਵੀ ਜੈ ਮਸੀਹ ਦੀ। ਮੈਂ ਅੱਜ ਤੱਕ ਕਦੇ ਵੀ ਲਾਈਵ ਨਹੀਂ ਹੋਇਆ ਔਰ ਨਾ ਮੈਂ ਕਦੇ ਵੀਡੀਓ ਬਣਾ ਕੇ ਪਾਈ ਆ। ਇੱਥੋਂ ਤੱਕ ਕਿ ਸ਼ਰੇਆਮ ਮੇਰਾ ਨਾਮ ਲੈ ਕੇ ਮੇਰੇ ਤੇ ਟਿੱਪਣੀਆਂ ਕੀਤੀ ਗਈਆਂ, ਪਰ ਮੈਂ ਜ਼ਰੂਰੀ ਨਹੀਂ ਸਮਝਿਆ ਇਹਨਾਂ ਦਾ ਜਵਾਬ ਦੇਣਾ। ਪਰ ਜੇ ਗੱਲ ਮਸੀਹ ਕੌਮ ਤੇ ਆ ਤਾਂ ਅਸੀਂ ਵੀ ਕੋਈ ਨਾ ਕੋਈ ਅਹੁਦਾ ਰੱਖਦੇ ਹਾਂ, ਇਸ ਕਰਕੇ ਜਵਾਬ ਦੇਣਾ ਜ਼ਰੂਰੀ ਹੈ। ਬੜਾ ਹੱਲਾ ਗੁੱਲਾ ਹੋ ਰਿਹਾ, ਬੜੀਆਂ ਕਾਨਫਰੰਸਾਂ ਹੋ ਰਹੀਆਂ ਨੇ, ਬੜੇ ਆਪਣੇ ਆਪ ਨੂੰ ਵੱਡੇ ਲੀਡਰ ਕਹਿੰਦੇ ਜਿਹੜੇ ਉਹ ਬੈਠੇ ਨੇ ਪ੍ਰੈਸ ਕਾਨਫਰੰਸਾਂ ਦੇ ਵਿੱਚ। ਕੀ ਪ੍ਰੋਬਲਮ ਕੀ ਹੈ ਤੁਹਾਡੀ? ਕਿ ਮਿਨਿਸਟਰੀਆਂ ਵਧ ਰਹੀਆਂ ਇਸ ਕਰਕੇ ਪ੍ਰੋਬਲਮ ਆ? ਕਿ ਕ੍ਰਿਸਚੀਅਨ ਕਮਿਊਨਿਟੀ ਵਧ ਰਹੀ ਇਸ ਕਰਕੇ ਪ੍ਰੋਬਲਮ ਆ? ਨਾ ਨਾ ਨਾ, ਤੁਹਾਨੂੰ ਨਾ ਮਿਨਿਸਟਰੀ ਵਧਣ ਚ ਪ੍ਰੋਬਲਮ ਆ, ਨਾ ਕਮਿਊਨਿਟੀ ਵਧ ਰਹੀ ਇਸ ਕਰਕੇ ਪ੍ਰੋਬਲਮ ਆ। ਕੌਮ ਨਾਲ ਤੁਹਾਡਾ ਦੂਰ ਦੂਰ ਤੱਕ ਕੋਈ ਰਿਸ਼ਤਾ ਨਹੀਂ ਹੈਗਾ। ਵੱਡੇ ਕੌਮ ਦੇ ਠੇਕੇਦਾਰ ਬਣੇ ਫਿਰਦੇ ਹੋ ਤੁਸੀਂ। ਸਾਰੀ ਜ਼ਿੰਦਗੀ ਦਾ ਠੇਕਾ ਤੁਸੀਂ ਹੀ ਲੈ ਲਿਆ ਵੀ ਅਸੀਂ ਕੌਮ ਦੇ ਠੇਕੇਦਾਰ ਆ। ਜਦੋਂ ਮੂੰਹ ਚੱਕਿਆ ਪ੍ਰੈਸ ਕਾਨਫਰੰਸ ਦਿੱਤੀ, ਉਹ ਵੱਡੇ ਬੌਰਨ ਕ੍ਰਿਸਚਨ ਹੋ, ਬਾਈਬਲ ਵੀ ਪੜ੍ਹ ਲਿਆ ਕਰੋ, ਪ੍ਰਭੂ ਦਾ ਵਚਨ ਵੀ ਪੜ੍ਹਿਆ ਕਰੋ, ਤੁਹਾਨੂੰ ਅਕਲ ਬੁੱਧੀ ਆਵੇ ਕੋਈ। ਅਸੀਂ ਪਾਸਟਰ ਨਹੀਂ ਆ, ਪਰ ਵਚਨ ਪੜ੍ਹਿਆ। ਪ੍ਰਭੂ ਦੇ ਵਚਨ 'ਚ ਲਿਖਿਆ ਕਿ ਜਾਓ ਜਗਤ ਦੇ ਵਿੱਚ ਜਾ ਕੇ ਮੇਰੇ ਸੁਸਮਾਚਾਰ ਨੂੰ ਸੁਣਾਓ ਤੇ ਮੇਰੇ ਚੇਲੇ ਬਣਾਓ। ਬਪਤਿਸਮਾ ਜਿਹਨੇ ਲੈ ਲਿਆ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਵਿੱਚ, ਉਹੀ ਸਰਟੀਫਿਕੇਟ ਆ। ਸ਼ਾਇਦ ਤੁਹਾਨੂੰ ਇਸ ਚੀਜ਼ ਦੀ ਨੌਲੇਜ ਨਹੀਂ ਹੈਗੀ। ਤੁਸੀਂ ਆਏ ਦਿਨ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਜਲੂਸ ਕੱਢਦੇ ਹੋ ਕ੍ਰਿਸਚੀਅਨ ਕਮਿਊਨਿਟੀ ਦਾ। ਤੁਹਾਨੂੰ ਪਤਾ ਨਹੀਂ ਕਿਹੜੀਆਂ ਗੱਲਾਂ ਦੀ ਆ, ਕਿਹੜੀ ਚੀਜ਼ ਦਾ ਤੁਹਾਨੂੰ ਰੰਜਿਸ਼ ਹੋਇਆ ਹੈ, ਕਿਹੜੀ ਚੀਜ਼ ਦੀ ਜੈਲਸ ਹੋਈ ਆ। ਹਰ ਟਾਈਮ ਕੋਈ ਨਾ ਕੋਈ ਜਲੂਸ ਕੱਢਣਾ। ਤੁਸੀਂ ਆਪਣੇ ਹੀ ਕਾਨੂੰਨ ਬਣਾ ਲਏ ਨਵੇਂ। ਕਿਹਨੇ ਹੱਕ ਦਿੱਤਾ ਤੁਹਾਨੂੰ ਇਹ ਕਾਨੂੰਨ ਬਣਾਉਣ ਦਾ? ਆਏ ਦਿਨ ਸੋਸ਼ਲ ਮੀਡੀਆ ਤੇ ਤੁਸੀਂ ਕੋਈ ਨਾ ਕੋਈ ਕਦੇ ਕਿਸੇ ਦੇ ਗਲਤ ਬੋਲੀਏ, ਕਦੇ ਕਿਸੇ ਨੂੰ ਗਲਤ ਬੋਲੀ ਜਾਂਦੇ ਹੋ। ਤੁਸੀਂ ਪਤਾ ਨਹੀਂ ਕੀ ਡਰਾਮੇਬਾਜ਼ੀ ਸਮਝ ਲਈ ਹੈ। ਹੋਰ ਕਿਹੜੇ ਸਰਟੀਫਿਕੇਟ ਭਾਲਦੇ ਹੋ ਤੁਸੀਂ? ਤੁਸੀਂ ਨਵਾਂ ਹੀ ਕਾਨੂੰਨ ਬਣਾਈ ਜਾਂਦੇ ਹੋ ਕਿਸ ਕਰਕੇ? ਹੁਣ ਲੋਕਾਂ ਨੂੰ ਸਬੂਤ ਦੇਣੇ ਪੈਣਗੇ ਤੁਹਾਨੂੰ ਵੀ ਅਸੀਂ ਕ੍ਰਿਸਚਨ ਆ, ਸਾਡੇ ਕੋਲ ਸਰਟੀਫਿਕੇਟ ਆ। ਨਵੇਂ ਹੀ ਕੋਈ ਨਾ ਕੋਈ ਕੱਢ ਲੈਂਦੇ ਹੋ ਤੁਸੀਂ ਗੱਲਾਂ। ਕ੍ਰਿਸਚਨਾਂ ਨੂੰ ਹੁਣ ਦੁਸ਼ਮਣਾਂ ਦੀ ਲੋੜ ਨਹੀਂ ਕਿ ਖੁਦਾ ਨੇ ਵਚਨ 'ਚ ਪਹਿਲੇ ਲਿਖਤਾ ਕਿ ਦੁਸ਼ਮਣ ਤੁਹਾਡੇ ਘਰ ਦੇ ਹੀ ਹੋਣਗੇ। ਅਸੀਂ ਐਵੇਂ ਡਰੀ ਜਾਂਦੇ ਹਾਂ ਵੀ ਸਾਡੇ ਬਾਹਰਲੇ ਕੋਈ ਦੁਸ਼ਮਣ ਆ। ਬਾਹਰਲੇ ਨਹੀਂ ਇਹ, ਇਹ ਸਾਡੇ ਇਹੀ ਘਰ ਦੇ ਹੀ ਦੁਸ਼ਮਣ ਆ, ਸਾਡੇ ਦੁਸ਼ਮਣ ਬਣੇ ਹੋਏ, ਕੌਮ ਦੇ ਦੁਸ਼ਮਣ ਬਣੇ, ਕ੍ਰਿਸਚੀਅਨ ਕਮਿਊਨਿਟੀ ਦੇ ਦੁਸ਼ਮਣ ਬਣੇ ਹੋਏ। ਹੁਣ ਜਿਹੜੇ ਚਰਚਾਂ 'ਚ ਜਾ ਕੇ ਤੁਸੀਂ ਕਹਿੰਦੇ ਹੋ ਸਾਡਾ ਇੱਜ਼ਤ ਮਾਣ ਹੋਵੇ, ਉਹ ਚਰਚਾਂ ਦੇ ਪਾਦਰੀਆਂ ਦੇ ਨਾਮ ਪਤਾ ਕਰ ਲਓ ਪਹਿਲਾਂ। ਕਿਸੇ ਪਾਦਰੀ ਸਾਹਿਬ ਦਾ ਨਾਮ ਪਾਸਟਰ ਸਲੀਮ ਖਾਨ ਆ, ਕੋਈ ਪਾਸਟਰ ਸੂਰਜ ਭਾਨ ਆ, ਕੋਈ ਪਾਸਟਰ ਪ੍ਰਿੰਸ ਸ਼ਰਮਾ ਜੀ ਆ, ਕੋਈ ਪਾਸਟਰ ਸਰਬਜੀਤ ਆ। ਅਲੱਗ-ਅਲੱਗ ਪਾਸਟਰਾਂ ਦੇ ਨਾਮ ਨੇ। ਇਹਦਾ ਮਤਲਬ ਇਹ ਨਹੀਂਗਾ ਕਿ ਕੋਈ ਜ਼ਰੂਰੀ ਆ ਤੁਹਾਨੂੰ ਵੀ ਹਾਂ ਨਾਮ ਇਹਨਾਂ ਦੇ ਆ। ਫਿਰ ਇਹਨਾਂ ਦੇ ਸਟੇਜਾਂ 'ਤੇ ਕਿਉਂ ਜਾਂਦੇ ਹੋ, ਇਹਨਾਂ ਦੇ ਚਰਚਾਂ 'ਚ ਕਿਉਂ ਜਾਂਦੇ ਹੋ, ਤੇ ਫਿਰ ਉਹਨਾਂ ਦੇ ਖਿਲਾਫ ਬੋਲਦੇ ਹੋ ਕਾਹਦੇ ਲਈ? ਫਿਰ ਤੁਸੀਂ ਕਹਿੰਦੇ ਹੋ ਸਾਨੂੰ ਇੱਜ਼ਤ ਮਾਣ ਨਹੀਂ ਮਿਲਦਾ। ਕਿਉਂ ਨਹੀਂ ਮਿਲਦਾ? ਕਿਉਂਕਿ ਤੁਹਾਡੀਆਂ ਕਰਤੂਤਾਂ ਹੀ ਨਹੀਂ ਆ, ਕਿਉਂਕਿ ਤੁਸੀਂ ਇਸ ਲਾਇਕ ਹੀ ਹੈ ਨਹੀਂਗੇ ਕਿ ਤੁਹਾਨੂੰ ਇੱਜ਼ਤ ਮਾਣ ਮਿਲੇ, ਕਿਉਂਕਿ ਤੁਹਾਨੂੰ ਹਜਮ ਨਹੀਂ ਹੁੰਦੀ। ਲੁਧਿਆਣਾ ਬ੍ਰਾਂਚ ਆ ਸਾਡੇ ਕੋਲ, ਔਰ ਸਾਡੇ ਕੋਲ ਹਰੇਕ ਬੰਦਾ ਉੱਥੇ ਆਉਂਦਾ ਸਾਡੇ ਚਰਚ ਦੇ ਵਿੱਚ ਪ੍ਰੇਅਰ ਕਰਾਉਣ ਵਾਸਤੇ।
ਕਈ ਪਾਰਟੀਆਂ ਦੀ ਕਾਂਗਰਸ ਆਈ ਆ, ਆਪ ਆਈ ਆ, ਤੁਸੀਂ ਨਹੀਂ ਆਏ ਥੋੜੇ ਦਿਨ ਪਹਿਲਾਂ? ਇੱਕ ਵਾਰ ਨਹੀਂ, ਦੋ ਵਾਰ। ਕੀ ਤੁਹਾਡਾ ਇੱਜ਼ਤ ਮਾਣ ਨਹੀਂ ਹੋਇਆ? ਪਰ ਪਤਾ ਨਹੀਂ ਤੁਹਾਨੂੰ ਹਜਮ ਨਹੀਂ ਹੋਇਆ। ਤੁਸੀਂ ਸਾਡੇ ਖਿਲਾਫ ਵੀਡੀਓ ਪਾਈ ਜਾਂਦੇ ਹੋ ਆ ਪਾ ਕੇ, ਗਾਣੇ ਪਾ ਕੇ ਜਾਂ ਸਾਡੇ ਫੋਟੋਆਂ ਲਾ ਕੇ, ਪਤਾ ਨਹੀਂ ਕੀ ਸਾਬਤ ਕਰਨੇ ਚਾਹੁੰਦੇ ਹੋ ਤੁਸੀਂ। ਕਾਹਦੇ ਲਈ? ਕੀ ਮਾੜਾ ਕਰਤਾ ਸੀ ਤੁਹਾਡਾ? ਪਤਾ ਨਹੀਂ ਕਾਹਦੀ ਜੈਲਸ ਆ ਤੁਹਾਨੂੰ। ਆਏ ਦਿਨ ਹਰ ਰੋਜ਼ ਸੋਸ਼ਲ ਮੀਡੀਆ ਤੇ ਜਿੰਨਾ ਲੋਕਾਂ ਤੋਂ ਤੁਹਾਨੂੰ ਮਦਦ ਚਾਹੀਦੀ ਆ, ਜਿਹੜੇ ਤੁਸੀਂ ਕਹਿੰਦੇ ਹੋ ਸਾਡੇ ਨਾਲ ਖੜਨ, ਉਹਨਾਂ ਦੀਆਂ ਜੜਾਂ ਵੱਢਦੇ ਹੋ ਤੁਸੀਂ, ਉਹਨਾਂ ਦੇ ਖਿਲਾਫ ਬੋਲਦੇ ਹੋ ਤੁਸੀਂ। ਕਿਉਂ? ਕੀ ਮਾੜਾ ਕਰਤਾ ਉਹਨਾਂ ਨੇ ਤੁਹਾਡਾ? ਹਰ ਬੰਦੇ ਦਾ ਆਪਣਾ ਵਿਸ਼ਵਾਸ ਹੁੰਦਾ। ਤੁਸੀਂ ਨਹੀਂ ਚਰਚ 'ਚ ਜਾ ਕੇ ਫਾਦਰ ਕਹਿੰਦੇ, ਤੁਸੀਂ ਨਹੀਂ ਸਿਸਟਰ ਕਹਿੰਦੇ, ਤੁਸੀਂ ਨਹੀਂ ਬਾਊ ਜੀ ਕਹਿੰਦੇ। ਅਸੀਂ ਵੀ ਆਪਣੇ ਆਤਮਿਕ ਪਿਤਾ ਨੂੰ ਪਿਤਾ ਕਹਿੰਦੇ ਆ, ਪਿਓ ਕਹਿੰਦੇ ਆ, ਪਾਪਾ ਕਹਿੰਦੇ ਆ। ਇਹ 'ਚ ਤੁਹਾਨੂੰ ਤਕਲੀਫ ਹੋਣ ਲੱਗ ਜਾਂਦੀ ਹੈ। ਇਹ ਰੋਜ਼ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਦੇ ਕਿਸੇ ਦੇ ਖਿਲਾਫ, ਕਦੇ ਕਿਸੇ ਦੇ ਖਿਲਾਫ ਬੋਲਣਾ। ਅਸਲੀ ਮੁੱਦੇ ਤੇ ਆਓ, ਅਸਲੀ ਮੁੱਦਾ ਕੀ ਆ? ਤੁਹਾਨੂੰ ਪ੍ਰੋਬਲਮ ਆ ਪ੍ਰਧਾਨ ਜਤਿੰਦਰ ਮਸੀਹ ਗੌਰਵ ਤੋਂ, ਉਹਦੀ ਚੜ੍ਹਾਈ ਦੇਖ ਕੇ, ਉਹਦਾ ਰੁਤਬਾ ਦੇਖ ਕੇ, ਉਹਦੀ ਠਾਠ ਬਾਠ ਦੇਖ ਕੇ। ਇਹ ਤਰੱਕੀਆਂ, ਇਹ ਚੜ੍ਹਾਈਆਂ ਇਦਾਂ ਨਹੀਂ ਮਿਲਦੀਆਂ, ਇਹ ਕਮਾਉਣੀਆਂ ਪੈਂਦੀਆਂ ਨੇ। ਮਸੀਹ ਕੌਮ ਦੇ ਵਿੱਚ ਵਿਚਰਨਾ ਪੈਂਦਾ, ਕੰਮ ਕਰਾਉਣੇ ਪੈਂਦੇ ਖੁਦਾ ਦੇ ਨਾਂ ਦੇ ਵਿੱਚ ਸਭ ਬੰਦਿਆਂ ਦੇ, ਖੁਦਾ ਦੇ ਦਾਸਾਂ ਦੇ। ਬਾਕੀ ਜਿਹੜੀ ਗੱਲ ਰਹਿ ਗਈ ਤੁਹਾਡੀ ਹੀ ਚੇਅਰਮੈਨੀ ਦੀ, ਚੇਅਰਮੈਨੀ ਖੁਦਾ ਦੇ ਵਚਨ 'ਚ ਲਿਖਿਆ ਕਿ ਅਹੁਦੇ ਅਧਿਕਾਰ ਪ੍ਰਭੂ ਦਿੰਦਾ ਆ। ਚੇਅਰਮੈਨੀ ਦੀ ਕੋਈ ਗੱਲ ਨਹੀਂ। ਜਿਹੜਾ ਬੰਦਾ ਐਮਐਲਏ ਦੀ ਸੀਟ ਛੱਡ ਸਕਦਾ, ਜਦੋਂ ਆਮ ਆਦਮੀ ਪਾਰਟੀ ਦਾ ਇੱਕ ਦੌਰ ਚੱਲਦਾ ਸੀ, ਉਹ ਬੰਦਾ ਕੀ ਚੇਅਰਮੈਨੀ ਨੂੰ ਕਰੂਗਾ? ਪਰ ਕੋਈ ਗੱਲ ਨਹੀਂ, ਇਹ ਖੁਦਾ ਦੀ ਇੱਛਾ ਆ। ਜੇ ਉਹਨੂੰ ਚੇਅਰਮੈਨੀ ਮਿਲਣੀ ਹੋਈ ਨਾ, ਤਾਂ ਕੋਈ ਦੁਨੀਆ ਦੀ ਤਾਕਤ ਉਸ ਚੇਅਰਮੈਨੀ ਨੂੰ ਰੋਕ ਨਹੀਂ ਸਕਦੀ। ਖੁਦਾ ਦੇ ਦਾਸ ਨੇ, ਵਰਸ਼ਿਪਰ ਨੇ ਬਹੁਤ ਵਧੀਆ ਗਾਣਾ ਗਾਇਆ ਸੀ, ਜਿਹਨੂੰ ਕਰੇ ਖੁਦਾਵੰਦ ਉੱਚਾ, ਉਹਨੂੰ ਕਦੇ ਕੋਈ ਗਿਰਾ ਨਹੀਂ ਸਕਦਾ। ਇਸ ਕਰਕੇ ਇਹ ਪ੍ਰਭੂ ਦੇ ਹੱਥ 'ਚ ਆ, ਅਹੁਦੇ ਅਧਿਕਾਰ ਖੁਦਾ ਦਿੰਦਾ। ਔਰ ਮੈਂ ਇਹ ਵਿਸ਼ਵਾਸ ਕਰਦਾ ਪ੍ਰਭੂ ਤੇ ਕਿ ਜਿਹੜਾ ਬੰਦਾ ਮਿਹਨਤ ਕਰੂਗਾ, ਉਹਨੂੰ ਉਹਦਾ ਮਿਹਨਤ ਦਾ ਫਲ ਜ਼ਰੂਰ ਮਿਲੂਗਾ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਕਿਸੇ ਦੇ ਅੱਗੇ ਪਿੱਛੇ ਭੱਜ ਲਓ। ਸੋ ਮੁੱਕਦੀ ਗੱਲ ਇਹ ਆ ਕਿ ਜਿਹੜੀ ਆਸ਼ੀਸ਼ ਤੇ ਬਰਕਤ ਜਿਹਦੇ ਲਈ ਖੁਦਾ ਨੇ ਰੱਖੀ ਆ, ਉਹ ਉਹਨੇ ਮਿਲ ਕੇ ਰਹਿਣੀ ਆ। ਹੁਣ ਮੈਂ ਇਹ ਨਹੀਂ ਕਹੂੰਗਾ ਕਿ ਮੇਰੀ ਨਿੱਜੀ ਜ਼ਿੰਦਗੀ ਤੇ ਨਾ ਜਾਓ। ਜੇ ਮੈਂ ਕਹੂੰਗਾ ਜਾਓ ਤਾਂ ਤੁਸੀਂ ਤਾਂ ਵੀ ਜਾਣਾ, ਜੇ ਨਹੀਂ ਕਹੂੰਗਾ ਤਾਂ ਤਾਂ ਵੀ ਜਾਣਾ। ਮੈਂ ਆਪਣੀ ਹਰ ਗੱਲ ਦਾ ਜਵਾਬਦੇਹੀ ਆਪਣੇ ਉਸ ਪਰਮੇਸ਼ਰ ਦਾ ਤੇ ਆਪਣੇ ਆਤਮਿਕ ਪਿਤਾ ਦਾ, ਮੈਂ ਕਿਸੇ ਹੋਰ ਦਾ ਜਵਾਬਦੇਹੀ ਨਹੀਂ ਹੈਗਾ। ਜਿਸ ਜਤਿੰਦਰ ਗੌਰਵ ਦੀਆਂ ਤੁਸੀਂ ਅੱਜ ਲੱਤਾਂ ਖਿੱਚ ਰਹੇ ਹੋ ਨਾ, ਉਸੇ ਜਤਿੰਦਰ ਗੌਰਵ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਸੀ ਮੇਲ ਮਿਲਾਪ ਕਰਨ ਲਈ। ਮੈਂ ਕਿਸੇ ਵੀ ਬੰਦੇ ਨਾਲ ਤੁਹਾਡੀ ਮੀਟਿੰਗ ਕਰਾਉਣ ਨਹੀਂ ਆਇਆ ਸੀ, ਨਾ ਹੀ ਤੁਹਾਨੂੰ ਕੋਈ ਸਮਰਥਨ ਦੇਣ ਆਇਆ ਸੀ। ਤੁਸੀਂ ਇੱਕ ਫੋਟੋ ਪਾ ਕੇ ਆ ਗੱਲ ਕਰਦੇ, ਮੇਰੇ ਕੋਲ ਤਾਂ ਵੀਡੀਓ ਪਈ ਆ। ਹਰੇਕ ਦੇ ਕੋਲ ਹੀ ਹੁੰਦਾ ਸਾਰਾ ਕੁਝ ਹੀ। ਪਰ ਫਿਰ ਵੀ ਇਸ ਗੱਲ ਨੂੰ ਮੈਂ ਕਹਿੰਦਾ ਜਿੱਥੇ ਹੈਗੀ ਇਹਨੂੰ ਖਤਮ ਕਰੋ ਔਰ ਆਪਸ ਵਿੱਚ ਰਲ ਮਿਲ ਕੇ ਰਹੋ। ਔਰ ਮੈਂ ਸਾਰੇ ਹੀ ਖੁਦਾ ਦੇ ਦਾਸ ਔਰ ਮੇਰੇ ਮਸੀਹ ਭਾਈਚਾਰੇ ਵਾਲੇ, ਜਿਹੜੇ ਖੁਦਾ ਦੇ ਦਾਸ ਸਾਨੂੰ ਇੱਜ਼ਤ ਮਾਣ ਦਿੰਦੇ ਆ, ਆਪਣੇ ਪੁਲਪਟ ਤੇ ਚੜਾਉਂਦੇ ਆ, ਮੈਂ ਉਹਨਾਂ ਕੋਲ ਇਹ ਗੱਲ ਕਹਿਣਾ ਚਾਹੁੰਦਾ ਕਿ ਮੇਰੇ ਕੋਲ ਜੇ ਕੋਈ ਗਲਤ ਸ਼ਬਦ ਬੋਲਿਆ ਗਿਆ ਜਾਂ ਕਿਸੇ ਵੀ ਕਿਸੇ ਤਰੀਕੇ ਦੀ ਕਿਸੇ ਨੂੰ ਕੋਈ ਠੇਸ ਲੱਗੀ ਆ, ਤਾਂ ਮੈਂ ਇਸ ਚੀਜ਼ ਤੋਂ ਮਾਫੀ ਚਾਹੁੰਦਾ ਔਰ ਸਭ ਨੂੰ ਮੈਂ ਖੁਦਾਵੰਦ ਯਿਸੂ ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ ਆਖਦਾ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ ਜੇਕਰ ਤੁਸੀਂ Vishal Ramdasia channel ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਹਜੇ ਤੱਕ ਤੁਸੀਂ Vishal Ramdasia channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਕੋਲ ਜ਼ਰੂਰ ਪਹੁੰਚਾ ਸਕੀਏ। ਔਰ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ Vishal Ramdasia channel ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ। God bless you.